ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਔਰ ਸਮੁੱਚੀ ਮਾਨਵਤਾ ਲਈ ਮਹਾਰਾਜ ਨੇ ਨਿਤ ਨਵੇਂ ਪੂਰਨੇ, ਨਿਤ ਨਵੀਆਂ ਲਾਂਘਾਂ, ਨਿਤ ਨਵੇਂ ਸੁਨੇਹੇ ਪਾਤਸ਼ਾਹ ਨੇ ਮਨੁੱਖਤਾ ਦੀ ਝੋਲੀ ਪਾਏ। ਬਾਜਾਂ ਵਾਲੇ ਪ੍ਰੀਤਮ ਦੇ ਚਰਨਾਂ ਵਿੱਚ ਆਇਆ ਹੋਇਆ ਹਰੇਕ ਸਿੱਖ, ਹਰੇਕ ਪਿਆਰ ਵਾਲਾ ਗੁਰੂ ਰਹਿਮਤ ਦਾ ਪਾਤਰ ਬਣਿਆ। ਔਰ ਇਹਨਾਂ ਦਿਨਾਂ ਦੇ ਵਿੱਚ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਜੇ ਹੋਏ ਦੀਵਾਨ ਦੇ ਵਿੱਚ ਮੌਜੂਦ ਨੇ ਔਰ ਕੁਝ ਗੁਰੂ ਕੇ ਕੀਰਤਨੀਆਂ ਨੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਲੋਕਾਂ ਨੂੰ ਗਾਇਨ ਕੀਤਾ ਔਰ ਸ਼ਲੋਕ ਗਾਇਨ ਕਰਦਿਆਂ ਜਦੋਂ ਇਹਨਾਂ ਬਚਨਾਂ ਨੂੰ ਵਾਰ-ਵਾਰ ਦੁਹਰਾਇਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਧੰਨ ਗੁਰੂ ਕਲਗੀਧਰ ਮਹਾਰਾਜ ਬੈਠੇ ਸਨ ਸਿੰਘਾਸਨ ਤੇ ਸੱਜ ਕੇ, ਭਰਿਆ ਹੋਇਆ ਸੰਗਤ ਦਾ ਦਰਬਾਰ। ਔਰ ਇੱਕ ਸਿੱਖ ਨੇ ਸਵਾਲ ਕੀਤਾ, ਮਹਾਰਾਜ ਕੀ ਇਹ ਸੱਚ ਹੈ? ਨਾਮ ਰਹਿਓ ਦੀ ਸਮਝ ਹੈ, ਆਦਿ ਤੋਂ ਲੈ ਕੇ ਅੰਤ ਤੱਕ ਜੇ ਕੁਝ ਹੈ ਤੇ ਉਹ ਕੇਵਲ ਪਰਮ ਪਿਤਾ ਪਰਮਾਤਮਾ ਤੇ ਪਰਮਾਤਮਾ ਦਾ ਨਾਮ ਹੈ। ਪਰ ਮਹਾਰਾਜ ਇਸ ਗੱਲ ਦੀ ਸਮਝ ਨਹੀਂ ਆਈ, ਨਾਮ ਰਹਿਓ ਸਾਧੂ ਰਹਿਓ। ਸਾਧੂ ਜਿਹੜਾ ਬ੍ਰਹਮ ਗਿਆਨੀ, ਜਿਹੜਾ ਕਮਾਈ ਵਾਲਾ ਗੁਰਸਿੱਖ ਪਿਆਰਾ ਆ, ਮਹਾਰਾਜ ਉਸ ਦੀ ਵੀ ਕਿਵੇਂ ਰਹਿ ਸਕਦਾ? ਧੰਨ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਬੜਾ ਪਿਆਰਾ ਜਵਾਬ ਦਿੰਦੇ ਆ। ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਬਾਣੀ ਸੁਖਮਨੀ ਸਾਹਿਬ ਪੜ੍ਹੋਗੇ ਤੇ ਉਹਦੇ ਵਿੱਚ ਬਚਨ ਆਉਣਗੇ, ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਵਖਿਆਨੀ, ਸੱਚ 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 ਸਭ ਕੀਨਾ, ਕੋਟ ਮਧੇ ਕਿਨੈ ਬਿਰਲੇ ਚੀਨਾ। ਭਲਾ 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 ਤੇਰਾ ਰੂਪ, ਅਤ ਸੁੰਦਰ ਅਪਾਰ ਅਨੂਪ, ਨਿਰਮਲ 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 ਤੇਰੀ ਬਾਣੀ, ਘਟ ਘਟ ਸੁਨੀ ਸ਼ਰਵਨ ਬਖਿਆਣੀ, ਪਵਿੱਤਰ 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 ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀਤ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ ਨੇ ਇਹ ਨਾਮ ਰਹਿਓ ਦੀ ਵਿਆਖਿਆ ਹੈ।
ਗੁਰੂ ਅਰਜਨ ਦੇਵ ਸਾਹਿਬ ਨੇ ਇੱਕ ਬਚਨ ਨੂੰ ਤਿੰਨ ਤਿੰਨ ਵਾਰ ਲਿਖਿਆ। ਇਸੇ ਕਰਕੇ ਕੇਵਲ ਤੇ ਕੇਵਲ ਵਾਹਿਗੁਰੂ ਪਰਮਾਤਮਾ ਦਾ ਸਰੂਪ ਐਸਾ ਆ ਜਿਹੜਾ ਪਹਿਲਾਂ ਵੀ ਸੱਤ ਸੀ, ਅੱਜ ਵੀ ਸੱਤ ਹੈ ਤੇ ਰਹਿੰਦੀ ਦੁਨੀਆ ਤੱਕ ਵੀ ਸੱਤ ਸਰੂਪ ਰਹੇਗਾ। ਸੱਚ ਸੀ, ਸੱਚ ਹੈ, ਸੱਚ ਰਹੇਗਾ। ਉਹਦਾ ਭਲਾ ਰੂਪ ਸੀ, ਹੈ, ਰਹੇਗਾ। ਉਹੀਓ ਨਿਰਮਲ ਹੈ, ਨਿਰਮਲ ਸੀ ਤੇ ਨਿਰਮਲ ਰਹੇਗਾ। ਇਹ ਹੈ ਨਾਮ ਰਹਿਓ ਦੀ ਵਿਆਖਿਆ, ਨਾਮ ਰਹਿਓ। ਸਿੱਖਾਂ ਆਖਿਆ, ਮਹਾਰਾਜ ਇਸ ਗੱਲ ਦੀ ਤੇ ਸਮਝ ਆਈ, ਪਰ ਸਾਧੂ ਰਹਿਓ, ਰੱਬ ਦਾ ਪਿਆਰਾ ਕਿਵੇਂ ਦੁਨੀਆ ਤੇ ਮੌਜੂਦ ਰਹਿ ਸਕਦਾ ਹੈ? ਸਰੀਰਾਂ ਨੇ ਤੇ ਅਕਸਰ ਜਾਣਾ ਹੈ। ਹਰ ਬੰਦਾ ਸਾਹਾਂ ਦੀ ਡੋਰ ਦੇ ਵਿੱਚ ਆ, ਹਰ ਬੰਦਾ ਸਮੇਂ ਦੇ ਅਧੀਨ ਆ। ਧੰਨ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਬਚਨ ਸੁਣ ਕੇ ਆਂਦੇ ਆ, ਤੁਹਾਡੇ ਵਿੱਚੋਂ ਸਾਰੀ ਸੰਗਤ ਦੇ ਵਿੱਚੋਂ ਕੋਈ ਇਹ ਦੱਸੇ ਕਿ ਭਗਤ ਕਬੀਰ ਸਾਹਿਬ ਨੂੰ ਕੌਣ ਕੌਣ ਜਾਣਦਾ ਹੈ? ਸਾਰੀ ਸੰਗਤ ਨੇ ਇਸ਼ਾਰੇ ਦੇ ਵਿੱਚ ਹੱਥ ਖੜਾ ਕੀਤਾ, ਮਹਾਰਾਜ ਭਗਤ ਕਬੀਰ ਮਹਾਰਾਜ ਨੂੰ ਤਾਂ ਦੁਨੀਆ ਦਾ ਬੱਚਾ ਬੱਚਾ ਜਾਣਦਾ। ਹਜ਼ੂਰ ਕਹਿੰਦੇ ਨੇ ਬਿਲਕੁਲ ਠੀਕ ਆ, ਹੁਣ ਇਹ ਦੱਸੋ ਭਗਤ ਕਬੀਰ ਸਾਹਿਬ ਜੀ ਦੇ ਵੇਲੇ ਉਹਨਾਂ ਦੇ ਸਮਕਾਲੀ, ਉਹਨਾਂ ਦੇ ਮੌਜੂਦਾ ਸਮੇਂ ਦੇ ਵਿੱਚ ਭਾਰਤ ਵਰਸ਼ ਦਾ, ਹਿੰਦੁਸਤਾਨ ਦਾ ਬਾਦਸ਼ਾਹ ਕੌਣ ਹੈ? ਉਸ ਵੇਲੇ ਸਮਰਾਟ ਕੌਣ ਹੋਇਆ? ਮਾਲਕ ਕੌਣ ਸੀ ਹਿੰਦੁਸਤਾਨ ਦਾ? ਸਾਰੇ ਚੁੱਪ, ਸਨਾਟਾ ਛਾ ਗਿਆ। ਕਹਿਣ ਲੱਗੇ, ਮਹਾਰਾਜ ਇੰਜ ਤੇ ਨਹੀਂ ਯਾਦ ਵੀ ਭਗਤ ਕਬੀਰ ਸਾਹਿਬ ਦੇ ਸਮੇਂ ਸ਼ਾਸਕ ਕੌਣ ਹੋਇਆ, ਬਾਦਸ਼ਾਹ ਕੌਣ ਸੀ, ਨਹੀਂ ਪਤਾ। ਮਹਾਰਾਜ ਗੁਰੂ ਕਲਗੀਧਰ ਸਾਹਿਬ ਕਹਿੰਦੇ ਆ, ਫਿਰ ਇਹ ਦੱਸੋ ਵੀ ਤੁਹਾਨੂੰ ਕਬੀਰ ਜੀ ਦਾ ਨਾਮ ਪਤਾ ਆ? ਕਬੀਰ ਜੀ ਬਹੁਤ ਨਿਮਾਣੇ ਜਿਹੇ, ਬੜੇ ਗਰੀਬ ਸਨ, ਸਾਦਾ ਘਰ, ਅੱਤ ਦੀ ਗਰੀਬੀ ਜ਼ਿੰਦਗੀ, ਪਰ ਉਹਨਾਂ ਨੂੰ ਤੁਸੀਂ ਫਿਰ ਵੀ ਜਾਣਦੇ ਹੋ। ਹਿੰਦੁਸਤਾਨ ਦਾ ਚੱਕਰਵਰਤੀ ਸਮਰਾਟ ਹੋਵੇ ਕੋਈ, ਦੁਨੀਆਵੀ ਧਨ ਦੌਲਤ ਦਾ ਕੋਈ ਉਹਦੇ ਕੋਲ ਅੰਤ ਨਾ ਹੋਵੇ, ਪਰ ਉਹਨੂੰ ਫਿਰ ਵੀ ਨਹੀਂ ਕੋਈ ਜਾਣਦਾ। ਕਿਉਂ? ਕਹਿਣ ਲੱਗੇ, ਮਹਾਰਾਜ ਤੇ ਸਿੱਧੀ ਪੱਧਰੀ ਗੱਲ ਆ, ਕਬੀਰ ਜੀ ਭਗਤ ਆ, ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਆ। ਮਹਾਰਾਜ ਕਹਿੰਦੇ, ਇਹ ਤੁਹਾਡੇ ਸਵਾਲ ਦਾ ਜਵਾਬ ਆ, ਨਾਮ ਨੂੰ ਜਪਣ ਵਾਲੇ ਦੀ ਜ਼ਿੰਦਗੀ ਵੀ ਨਾਮ ਵਰਗੀ ਉੱਚੀ ਹੋ ਜਾਂਦੀ ਹੈ।
ਜੇ ਸਭ ਮਿਲ ਕੈ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਨਾ ਵਾਹਿਗੁਰੂ ਜਿੱਡਾ ਕੋਈ ਸੀ ਤੇ ਨਾ ਹੀ ਕੋਈ ਉਹਦੇ ਵਰਗਾ ਹੋਣਾ ਆ। ਧੰਨ Guru Gobind Singh ਮਹਾਰਾਜ ਕਹਿੰਦੇ ਨੇ, ਇਹ ਵਿਆਖਿਆ ਤੁਹਾਡੇ ਬਚਨਾਂ ਦੀ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇਸੇ ਪਾਵਨ ਧਰਤੀ ਦੇ ਉੱਤੇ ਲਾਹੌਰ ਸ਼ਹਿਰ ਦੀ ਧਰਤੀ ਤੋਂ ਚੱਲ ਕੇ ਆਇਆ ਹੋਇਆ ਇੱਕ ਲੁਹਾਰ ਪਰਿਵਾਰਾਂ ਦੇ ਵਿੱਚੋਂ, ਜਿਸ ਸਿੱਖ ਦਾ ਨਾਮ ਇਤਿਹਾਸ ਨੇ ਲਿਖਿਆ ਭਾਈ ਲਾਲ ਸਿੰਘ। ਭਾਈ ਲਾਲ ਸਿੰਘ ਨੇ ਵੱਡੇ ਸਾਰੇ ਖੇਸ ਦੇ ਵਿੱਚ ਨਾ ਕੋਈ ਚੀਜ਼ ਬੜੀ ਭਾਰੀ ਬੰਨ੍ਹ ਕੇ ਤੇ ਆਪਣੇ ਸਿਰ ਦੇ ਉੱਤੇ ਰੱਖੀ ਹੋਈ, ਔਰ ਜਦੋਂ ਦਰਬਾਰ ਦੇ ਵਿੱਚ ਸੰਗਤ ਦੇ ਵਿੱਚ ਆ ਰਿਹਾ, ਤਿੰਨ ਚਾਰ ਜਣਿਆਂ ਕੋਲ ਖੜੋ ਕੇ ਸਿਰ ਦੇ ਉੱਤੋਂ ਭਾਰਾ ਸਮਾਨ ਲਵਾ ਕੇ ਮਹਾਰਾਜ ਦੇ ਚਰਨਾਂ 'ਚ ਰੱਖਿਆ। ਮੱਥਾ ਟੇਕ ਕੇ ਭਾਈ ਲਾਲ ਸਿੰਘ ਕਹਿੰਦਾ, ਮਹਾਰਾਜ, ਦਾਸਰੇ ਦੀ ਛੋਟੀ ਜਿਹੀ ਨਿਮਾਣੀ ਜਿਹੀ ਤੁੱਛ ਜਿਹੀ ਭੇਟਾ ਜਿਹੜੀ ਕਬੂਲ ਕਰੋ। ਬਾਜਾਂ ਵਾਲੇ ਗੁਰਦੇਵ ਸਤਿਗੁਰੂ ਉਹਨੂੰ ਵੇਖ ਕੇ ਕਹਿੰਦੇ ਆ, ਲਾਲ ਸਿੰਘ ਕੀ ਲਿਆਇਆ? ਉਹਨੇ ਖੇਸ ਦੇ ਵਿੱਚ ਬੰਨ੍ਹੀ ਹੋਈ ਉਹ ਢਾਲ ਜਦੋਂ ਖੇਸ ਦੀਆਂ ਗੰਢਾਂ ਖੋਲ੍ਹੀਆਂ, ਕਹਿਣ ਲੱਗਾ, ਮਹਾਰਾਜ, ਬਹੁਤ ਮਿਹਨਤ ਕਰਕੇ ਨਾ, ਬੜੀ ਮੁਸ਼ੱਕਤ ਘਾਲ ਕੇ, ਕਈ ਤਰ੍ਹਾਂ ਦੀ ਧਾਤ ਇਕੱਠੀ ਕਰਕੇ, ਔਰ ਉਸ ਧਾਤ ਨੂੰ ਫਿਰ ਮੈਂ ਅੱਗ ਦੇ ਵਿੱਚ ਪਿਘਲਾ ਕੇ ਇੱਕ ਨਵਾਂ ਸਰੂਪ ਦੇ ਕੇ ਇਹ ਢਾਲ ਤੁਹਾਡੇ ਲਈ ਬਣਾ ਕੇ ਲਿਆਇਆ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਢਾਲ ਨੂੰ ਵੇਖਿਆ, ਕਹਿਣ ਲੱਗੇ, ਬਹੁਤ ਵਧੀਆ ਢਾਲ ਆ, ਇਹ ਸੱਚੀ ਮੁਸ਼ੱਕਤ ਨਾਲ ਬਣਾਈ ਹੈ। ਤੇ ਲਾਲ ਸਿੰਘ ਇੰਨੇ ਬਚਨ ਸੁਣਨ ਤੋਂ ਬਾਅਦ ਕਹਿਣ ਲੱਗਾ, ਮਹਾਰਾਜ, ਇੰਨਾ ਮੇਰਾ ਅੰਦਾਜ਼ਾ ਹੈ, ਮੈਂ ਲੁਹਾਰ ਪਰਿਵਾਰਾਂ ਦਾ ਜੰਮਿਆ ਪੁੱਤ ਹਾਂ, ਮੈਨੂੰ ਨਹੀਂ ਲੱਗਦਾ ਮਹਾਰਾਜ ਤੁਸੀਂ ਇੱਦਾਂ ਦੀ ਢਾਲ ਕਦੇ ਜ਼ਿੰਦਗੀ 'ਚ ਪਰਖੀ ਵੀ ਹੋਵੇਗੀ। ਮੈਨੂੰ ਨਹੀਂ ਲੱਗਦਾ ਤੁਹਾਡੇ ਤੋਸ਼ੇ ਖਾਨੇ ਵਿੱਚ ਇੱਦਾਂ ਦੀ ਢਾਲ ਹੋਵੇ। ਤੇ ਵੱਡੀ ਗੱਲ ਇਹ ਹੈ ਮਹਾਰਾਜ, ਲਾਲ ਸਿੰਘ ਦਾ ਇਹ ਵਾਅਦਾ ਆ, ਚੈਲੰਜ ਆ ਤੁਹਾਡੇ ਦਰਬਾਰ 'ਚ ਖੜੋਤਿਆਂ, ਲਾਲ ਸਿੰਘ ਦੀ ਢਾਲ ਦੇ ਵਿੱਚੋਂ ਗੋਲੀ ਨਹੀਂ ਲੰਘ ਸਕਦੀ। ਹੁਣ ਧਿਆਨ ਦੇਣਾ, ਅਸੀਂ ਆਉਂਦੇ ਜ਼ਰੂਰ ਹਾਂ ਦਰਬਾਰ ਦੇ ਵਿੱਚ, ਗੁਰੂ ਸਾਡਾ ਕੱਲਾ ਸਰੂਪ ਨਹੀਂ ਵੇਖਦਾ, ਖਿਮਾ ਕਰਿਓ, ਗੁਰੂ ਸਾਡੀ ਨੀਅਤ ਵੀ ਵੇਖਦਾ।
ਬਾਹਰਲੇ ਬੰਦੇ, ਸੰਸਾਰੀ ਦੁਨੀਆ ਸਿਰਫ ਸਰੂਪ ਵੇਖ ਸਕਦੀ ਹੈ। ਗੁਰੂ ਸਭ ਤੋਂ ਪਹਿਲਾਂ ਸਾਡੀ ਨੀਅਤ ਨੂੰ ਪਰਖਦਾ ਹੈ। ਨੀਅਤ ਸਾਫ਼ ਹੈ ਤੇ ਧਿਆਨ ਦੇਣਾ, ਝੋਲੀ ਰਹਿਮਤਾਂ ਨਾਲ ਭਰੀ ਰਹਿੰਦੀ ਹੈ। ਜੇ ਨੀਅਤ ਵਿੱਚ ਖੋਟ ਹੋਵੇ ਨਾ, ਗੁਰੂ ਰਹਿਮਤ ਤੋਂ ਗੁਰ ਪ੍ਰਸਾਦ ਨਹੀਂ ਮਿਲਦਾ। ਬਚਨ ਹੈ ਪਾਤਸ਼ਾਹ ਦਾ। ਗੁਰੂ ਨਾਨਕ ਸਾਹਿਬ ਕਹਿੰਦੇ, ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਏ, ਧਰ ਤਰਾਜ਼ੂ ਤੋਲੀਐ ਨਿਵੈ ਸੋ ਗੌਰਾ ਹੋਏ, ਅਪਰਾਧੀ ਦੂਣਾ ਨਿਵੈ ਜਿਉ ਹੰਤਾ, ਮਿਰਗਾਏ ਸੀਸ ਨਿਵਾਇ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਏ। ਕੱਲਾ ਸਿਰ ਨਵਾਉਣਾ ਹੀ ਭਗਤੀ ਬੰਦਗੀ ਨਹੀਂ ਹੈ, ਮੱਥਾ ਟੇਕ ਲੈਣਾ ਹੀ ਬੰਦਗੀ ਨਹੀਂ ਹੈ। ਅਸਲੀਅਤ ਤੇ ਇਹ ਹੈ, ਜਿੰਨਾ ਚਿਰ ਹਿਰਦੇ ਦੇ ਵਿੱਚ ਮੈਲ ਹੋਵੇ ਨਾ, ਓਨਾ ਚਿਰ ਗੁਰੂ ਦਰ ਪ੍ਰਵਾਨ ਨਹੀਂ ਹੋਈ। ਤਾਂ ਹੀ ਆਖਿਆ ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ ਜੇ ਨੀਅਤ ਰਾਸ ਕਰੇ। ਹੁਣ ਗੁਰੂ ਸਾਹਿਬ ਨੇ ਵੇਖਿਆ ਵੀ ਲਾਲ ਸਿੰਘ ਆਇਆ ਜ਼ਰੂਰ ਆ, ਢਾਲ ਵੀ ਇਹਨੇ ਬਹੁਤ ਸੋਹਣੀ ਬਣਾਈ, ਮਿਹਨਤ ਵੀ ਕੀਤੀ, ਮੁਸ਼ੱਕਤ ਵੀ ਕੀਤੀ, ਪਰ ਇਹ ਆ ਵੀ ਇਹਦੇ ਕੋਲੋਂ ਹੰਕਾਰ ਦੀ, ਈਗੋ ਦੀ ਬੂ ਆ ਰਹੀ ਆ। ਹੁਣ ਗੁਰੂ ਨੇ ਕੱਲੀ ਢਾਲ ਥੋੜ੍ਹਾ ਪ੍ਰਵਾਨ ਕਰਨੀ ਸੀ। ਮਹਾਰਾਜ ਵੇਖਿਆ ਵੀ ਮੇਰੇ ਕੋਲ ਆ ਕੇ ਜੇ ਇਹ ਵਿਕਾਰਾਂ ਤੋਂ, ਹੰਕਾਰ ਵਰਗੀ ਬਿਮਾਰੀ ਤੋਂ ਬਚ ਹੀ ਨਾ ਸਕਿਆ, ਤੇ ਇਹਦੀ ਢਾਲ ਕੱਲੀ ਕੀ ਕਰਨੀ ਆਪਾਂ। ਬਾਜਾਂ ਵਾਲੇ ਕਹਿਣ ਲੱਗੇ, ਨਹੀਂ ਲਾਲ ਸਿਆਂ, ਢਾਲਾਂ ਮੇਰੇ ਕੋਲ ਇੱਕ ਤੋਂ ਇੱਕ ਪਈਆਂ ਤੋਸ਼ੇਖਾਨੇ ਵਿੱਚ, ਔਰ ਮੈਨੂੰ ਨਹੀਂ ਲੱਗਦਾ ਵੀ ਤੇਰੀ ਇਹ ਢਾਲ ਗੋਲੀ ਦਾ ਮੁਕਾਬਲਾ ਕਰ ਲਏਗੀ। ਉਹ ਫਿਰ ਹੰਕਾਰ ਵਿੱਚ ਕਹਿਣ ਲੱਗਾ, ਮਹਾਰਾਜ ਇਹ ਕਿੱਦਾਂ ਹੋ ਸਕਦਾ, ਲਾਲ ਸਿੰਘ ਦੀ ਬਣਾਈ ਹੋਵੇ ਢਾਲ ਤੇ ਇਹਦੇ ਚੋਂ ਗੋਲੀ ਆਰ ਪਾਰ ਹੋ ਜਾਏ। ਮਹਾਰਾਜ ਮੈਂ ਪਰਖਣ ਦੀ ਗੱਲ ਕਰਦਾ, ਜਿੱਥੇ ਮਰਜ਼ੀ ਪਰਖ ਲਿਓ। ਦੀਨ ਦੁਨੀਆ ਦੇ ਸਤਿਗੁਰੂ ਮੁਸਕਰਾਏ, ਕਹਿਣ ਲੱਗੇ ਢਾਲ ਇੱਥੇ ਹੀ ਰੱਖ ਜਾ, ਕੱਲ੍ਹ ਨੂੰ ਮਿਲਦੇ ਆਂ ਫਿਰ ਦੀਵਾਨ 'ਚ ਮਿਲਾਂਗੇ ਦਰਬਾਰ ਦੇ ਵਿੱਚ। ਠੀਕ ਹੈ ਮਹਾਰਾਜ। ਲਾਲ ਸਿੰਘ ਮੱਥਾ ਟੇਕਿਆ, ਲੰਗਰ ਪਾਣੀ ਛਕਿਆ, ਮਿਲੀ ਹੋਈ ਸੰਗਤ ਦੇ ਜਿਹੜੀ ਸਰਾਂ ਸੀ, ਕਮਰੇ ਸਨ, ਉੱਥੇ ਚਲਾ ਗਿਆ। ਪਤਨੀ ਕੁਝ ਜਾਗੀ ਹੋਈ ਆਤਮਾ ਸੀ, ਉਹ ਕਹਿਣ ਲੱਗੀ, ਮੈਂ ਹੈਰਾਨ ਆ, ਤੁਸੀਂ ਭੇਟ ਵੀ ਮਹਾਰਾਜ ਵਾਸਤੇ ਲਿਆਏ, ਪਰ ਭੇਟ ਦੇ ਨਾਲ ਹੰਕਾਰ ਇੰਨਾ ਕਿਉਂ ਚੁੱਕ ਲਿਆ?
ਉਹਨੇ ਆਖਿਆ ਵੀ ਹੰਕਾਰ ਕਾਹਦਾ? ਕਹਿਣ ਲੱਗੀ, ਮਹਾਰਾਜ ਤੁਹਾਨੂੰ ਵਾਰ-ਵਾਰ ਕਹਿ ਰਹੇ ਸਨ ਵੀ ਤੇਰੀ ਢਾਲ ਗੋਲੀ ਦਾ ਮੁਕਾਬਲਾ ਨਹੀਂ ਕਰ ਸਕਦੀ, ਤੇ ਤੁਸੀਂ ਕਹਿ ਰਹੇ ਸੀ ਮਹਾਰਾਜ ਪਰਖ ਲਓ। ਤੁਸੀਂ ਬਾਜਾਂ ਵਾਲੇ ਪਾਤਸ਼ਾਹ ਨੂੰ ਇੱਕ ਇਨਸਾਨ ਮੰਨਦੇ ਹੋ ਸਿਰਫ? ਉਹ ਕੱਲਾ ਮਨੁੱਖੀ ਤਨ ਆ ਕਿਤੇ? ਭਲਿਆ ਜੁਗਨੂੰ ਹੋ ਕੇ, ਟਟਹਿਣਾ ਹੋ ਕੇ ਕਿਤੇ ਮੱਥਾ ਸੂਰਜ ਨਾਲ ਵੀ ਕਿਸੇ ਨੇ ਲਾਇਆ ਅੱਜ ਤੱਕ? ਤੈਨੂੰ ਭੁਲੇਖਾ ਲੱਗ ਗਿਆ। ਉਹਨੇ ਆਖਿਆ ਤੇਰੀ ਢਾਲ ਮੁਕਾਬਲਾ ਕਰ ਲੇਗੀ ਗੋਲੀ ਦਾ, ਕੋਈ ਵੱਡੀ ਗੱਲ ਨਹੀਂ, ਪਰ ਇੱਕ ਗੱਲ ਪੱਕੀ ਹੈ, ਤੇਰਾ ਹੰਕਾਰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ਿਸ਼ ਦਾ ਮੁਕਾਬਲਾ ਨਹੀਂ ਕਰ ਸਕਦਾ। ਹੁਣ ਸੁੱਤਾ ਹੋਇਆ ਸੀ ਮਾਨਸਿਕਤਾ ਕਰਕੇ, ਜਦੋਂ ਜਾਗ ਆਈ ਤੇ ਅੱਖਾਂ ਅੱਥਰੂਆਂ ਨਾਲ ਭਰ ਗਈਆਂ, ਮਨਾ ਇਹ ਕੀ ਕਰ ਲਿਆ? ਪਤਨੀ ਨੂੰ ਆਖਣ ਲੱਗਾ ਵੀ ਜੇ ਇੰਨੀ ਸਮਝ ਆ ਤੇ ਰਾਹ ਵੀ ਤਾਂ ਦੱਸ ਨਾ ਕੋਈ ਹੁਣ। ਉਹਨੇ ਆਖਿਆ ਪੰਜ ਸਿੰਘਾਂ ਨੂੰ ਸੱਦ, ਪੰਜਾਂ ਵਿੱਚ ਹੀ ਵਸਦਾ ਨਾ ਗੁਰੂ, ਪੰਜਾਂ 'ਚ ਹੀ ਵਸਦਾ ਨਾ ਕਲਗੀਆਂ ਵਾਲਾ, ਪੰਜਾਂ ਸਿੰਘਾਂ ਨੂੰ ਸੱਦ। ਪੰਜਾਂ ਸਿੰਘਾਂ ਨੂੰ ਸ਼ਾਮੀ ਸੱਦ ਕੇ ਨਾ ਬੜੇ ਅਦਬ ਸਤਕਾਰ ਦੇ ਨਾਲ ਚਰਨ ਧਵਾਏ, ਹੱਥ ਧਵਾਏ ਔਰ ਸਾਰਿਆਂ ਨੂੰ ਬਿਠਾ ਕੇ ਬੜੀ ਭਾਵਨਾ ਦੇ ਵਿੱਚ ਫੁਲਕਾ ਛਕਾਇਆ। ਪ੍ਰਸ਼ਾਦਾ ਛਕਾ ਕੇ ਆਂਦਾ ਹੈ, ਮੇਰੇ ਲਈ ਅਰਦਾਸ ਕਰੋ ਗੁਰੂ ਖਾਲਸਾ ਜੀ, ਗੁਰੂ ਪਿਆਰਿਓ, ਕੱਲ੍ਹ ਨੂੰ ਮੇਰੀ ਢਾਲ ਦੀ ਪਰਖ ਆ ਬਾਜਾਂ ਵਾਲੇ ਪ੍ਰੀਤਮ ਦੇ ਚਰਨਾਂ 'ਚ, ਅਰਦਾਸ ਕਰੋ ਪਰਖ ਵੀ ਪੂਰੀ ਹੋ ਜਾਏ ਤੇ ਮੇਰੀ ਸਿੱਖੀ ਵੀ ਸਾਬਤ ਰਹਿ ਜਾਏ, ਹੋਰ ਕੁਝ ਨਹੀਂ ਚਾਹੀਦਾ। ਪੰਜ ਮਾਲਕ ਦਾ ਸਰੂਪ ਸਨ, ਪੰਜਾਂ ਨੇ ਹੀ ਅਰਦਾਸ ਕੀਤੀ, ਸਾਈਂ ਪ੍ਰੀਤਮ ਬਾਜਾਂ ਵਾਲੇ ਪਾਤਸ਼ਾਹ ਇਹਦੀ ਢਾਲ ਦੀ ਪਰਖ ਆ, ਪਰਖ ਵੀ ਪੂਰੀ ਹੋ ਜਾਏ ਤੇ ਮੰਗਿਆ ਸਿੱਖ ਲਾਲ ਸਿੰਘ ਦੀ ਇਹਦੀ ਸਿੱਖੀ ਵੀ ਸਾਬਤ ਰਹਿ ਜਾਏ। ਰਾਤ ਲੰਘ ਗਈ, ਦਿਨ ਦਾ ਚੜ੍ਹਾਅ, ਅੰਮ੍ਰਿਤ ਵੇਲੇ ਦੇ ਦੀਵਾਨ ਸੱਜਣ ਦੀ ਸਮਾਪਤੀ ਹੋ ਗਈ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ ਲਿਆ ਵੀ ਲਾਲ ਸਿਆਂ ਢਾਲ ਲਿਆ ਆਪਣੀ। ਦੀਵਾਨ ਦੇ ਵਿੱਚ ਥੜੇ ਦੇ ਨੇੜੇ ਪਈ ਹੋਈ ਢਾਲ ਨੂੰ ਚੁੱਕਿਆ। ਮਹਾਰਾਜ ਕਹਿੰਦੇ ਨੇ ਉਹ ਸਾਹਮਣੇ ਜਾ ਕੇ ਖੜੋ ਜਾ। ਸਾਹਮਣੇ ਖੜੋਤਾ ਹੋਇਆ ਲਾਲ ਸਿੰਘ ਢਾਲ ਆਪਣੇ ਮੂੰਹ ਦੇ ਅੱਗੇ ਕਰ ਲਈ ਦੋਨਾਂ ਹੱਥਾਂ ਨਾਲ ਫੜ ਕੇ।
ਪਿੱਛੇ ਖੜੋ ਕੇ ਨਾ ਅਰਦਾਸ ਸ਼ੁਰੂ ਕਰਤੀ। 10 ਪਾਤਸ਼ਾਹੀਆਂ ਦੇ ਵਾਰੋ ਵਾਰੀ ਨਾਮ ਲੈ ਰਿਹਾ, ਯਾਦ ਕਰਦਾ, ਗੁਰੂ ਨਾਨਕ ਸਾਹਿਬ ਮੇਰੀ ਪੱਤ ਰਹਿ ਜਾਏ, ਬਾਜਾਂ ਵਾਲਿਆ ਮੈਂ ਭੁੱਲ ਗਿਆ ਸਾਂ, ਮੇਰਾ ਸਿਦਕ ਨਿਭ ਜਾਏ, ਮੇਰੀ ਸਾਬਤ ਰਹਿ ਜਾਏ ਸਿੱਖੀ। ਮਹਾਰਾਜ ਬੰਦੂਕ ਚੱਕੀ, 3-4 ਵਾਰ ਆਸਿਓਂ ਪਾਸਿਓਂ ਹੋ ਹੋ ਕੇ ਮਹਾਰਾਜ ਨੇ ਨਿਸ਼ਾਨਾ ਬੰਨਿਆ, ਪਰ ਗੋਲੀ ਚਲਾਈ ਨਾ। ਲਾਗੇ ਖੜੋਤਿਆਂ ਆਖਿਆ, ਮਹਾਰਾਜ ਕੀ ਗੱਲ ਆ, ਕੱਲ ਤੇ ਢਾਲ ਜਿਹੜੀ ਆ ਉਹਨੂੰ ਪਰਖਣ ਦੀਆਂ ਗੱਲਾਂ ਕਰਦੇ ਸੋ, ਅੱਜ ਕਿਉਂ ਨਹੀਂ, ਗੋਲੀ ਕਿਉਂ ਨਹੀਂ ਚਲਾ ਰਹੇ? ਸੱਚੇ ਪਾਤਸ਼ਾਹ ਆਵਾਜ਼ ਦਿੰਦੇ ਆ, ਕਹਿਣ ਲੱਗੇ, ਲਾਲ ਸਿਆਂ ਆਵੇ ਗੋਲੀ, ਪਰਖੀਏ ਤੇਰੀ ਢਾਲ। ਲਾਲ ਸਿੰਘ ਅੱਖਾਂ ਭਰ ਕੇ ਆਂਦਾ ਆ, ਪਾਤਸ਼ਾਹ ਢਾਲ ਜਿਹੜੀ ਹੈ ਉਹ ਤੁਹਾਡੀ ਗੋਲੀ ਦੇ ਸਾਹਮਣੇ ਖੜੀ ਹੈ, ਮੌਜੂਦ ਆ, ਪਰ ਮਹਾਰਾਜ ਲਾਲ ਸਿੰਘ ਤੁਹਾਡੇ ਮੁਕਾਬਲੇ 'ਚ ਨਹੀਂ ਹੈ। ਲਾਲ ਸਿੰਘ ਦਾ ਹੰਕਾਰ ਤੇ ਬਹੁਤ ਖਰਾਬ ਆ, ਟੁੱਟਿਆ ਹੋਇਆ ਆ, ਤੁਹਾਡੀ ਬਖਸ਼ਿਸ਼ ਦਾ ਇਹਨੇ ਕੀ ਮੁਕਾਬਲਾ ਕਰ ਲੈਣਾ। ਢਾਲ ਹਾਜ਼ਰ ਆ, ਪਰ ਲਾਲ ਸਿੰਘ ਹਾਜ਼ਰ ਨਹੀਂ ਹੈ। ਸਿੱਖਾਂ ਪੁੱਛਿਆ, ਮਹਾਰਾਜ ਇਹ ਮਾਜ਼ਰਾ ਕੀ ਬਣ ਗਿਆ, ਮਾਮਲਾ ਕੀ ਬਣ ਗਿਆ? ਮਹਾਰਾਜ ਕਹਿੰਦੇ ਆ, ਜਦੋਂ ਗੋਲੀ ਲਾਉਣ ਦੀ ਗੱਲ ਚੱਲਦੀ ਹੈ ਨਾ, ਜਦੋਂ ਨਿਸ਼ਾਨਾ ਸਿੰਨਦਾ ਆ, ਬੰਨਦਾ ਆ, 10 ਪਾਤਸ਼ਾਹੀਆਂ, 10ਵੇਂ ਅਸੀਂ ਬੈਠੇ ਆ ਤੇ 9 ਪਾਤਸ਼ਾਹੀਆਂ ਨਾ ਲਾਲ ਸਿੰਘ ਦੀ ਢਾਲ ਦੇ ਉੱਤੇ ਆ ਕੇ ਹੱਥ ਰੱਖ ਲੈਂਦੀਆਂ ਆ। 9 ਪਾਤਸ਼ਾਹੀਆਂ ਦੇ ਹੱਥ ਢਾਲ ਦੇ ਉੱਤੇ ਆ ਤੇ ਢਾਲ ਪਰਖੀ ਕਿਵੇਂ ਜਾਏਗੀ? ਸਿੱਖ ਨੇ ਪੰਜਾਂ ਕੋਲੋਂ ਅਰਦਾਸ ਕਰਾ ਲਈ, ਇਹਨੂੰ ਸਮਝ ਆ ਗਈ। ਰੋ ਪਿਆ ਭਾਈ ਲਾਲ ਸਿੰਘ ਢਾਲ ਰੱਖ ਕੇ, ਕਹਿਣ ਲੱਗਾ, ਮਹਾਰਾਜ ਮੈਂ ਭੁੱਲ ਗਿਆ ਸਾਂ, ਪਰ ਤੁਸੀਂ ਭੁੱਲਿਆਂ ਹੋਇਆਂ ਨੂੰ ਰਾਹ ਪਾਉਣ ਵਾਲਿਓ, ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਧਿਆਨ ਦਈਏ, ਸੰਗਤ ਅਸੀਂ ਕਰਨੀ ਇਸੇ ਲਈ ਹੈ, ਬਾਣੀ ਇਸੇ ਲਈ ਪੜ੍ਹੀ ਜਾਂਦੀ ਹੈ ਵਾਰ-ਵਾਰ, ਗੁਰੂ ਨੂੰ ਇਸੇ ਲਈ ਵਾਰ-ਵਾਰ ਸਿਮਰਿਆ ਜਾਂਦਾ। ਪਾਤਸ਼ਾਹ ਤੂੰ ਭੁੱਲਿਆਂ ਹੋਇਆਂ ਨੂੰ ਜ਼ਿੰਦਗੀ ਦੇਣਾ ਹੈ, ਭੁੱਲਿਆਂ ਹੋਇਆਂ ਨੂੰ ਨਵੇਂ ਰਾਹਾਂ ਦੀਆਂ ਪੈੜਾਂ ਦੇਣਾ ਹੈ। ਇੱਥੇ ਹੀ ਹੋਰ ਘਟਨਾ ਵਾਪਰਦੀ ਹੈ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤਿਆਂ ਨੇ ਵੈਸੇ ਇਸ ਘਟਨਾ ਨੂੰ ਅਨੰਦਪੁਰ ਸਾਹਿਬ ਦੀ ਹੋਈ ਲਿਖਿਆ ਤੇ ਕੁਝ ਵਿਦਵਾਨ ਇਸ ਘਟਨਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਨਾਲ ਜੋੜਦੇ ਆ। ਚਲੋ ਘਟਨਾ ਕਿਤੋਂ ਦੀ ਵੀ ਹੋਵੇ, ਹੈ ਬਾਜਾਂ ਵਾਲੇ ਪ੍ਰੀਤਮ ਦੇ ਘਰ ਦਾ ਇੱਕ ਨਵਾਂ ਪੈਂਡਾ। ਦਿਨ ਦੇ ਸੇਵਾਦਾਰ ਵੱਖਰੇ ਸਨ ਅਨੰਦਪੁਰ ਸਾਹਿਬ, ਰਾਤ ਦੇ ਪਹਿਰੇਦਾਰ ਜਿਹੜੇ ਸਨ ਸੇਵਾ ਵਾਲੇ ਉਹ ਵੱਖਰੇ ਸਨ। ਇੱਕ ਦਿਨ ਐਸਾ ਹੋਇਆ ਵੀ ਲਾਗਿਓਂ ਕਿਸੇ ਨੇ ਖਬਰ ਦਿੱਤੀ ਕਿ ਸਾਥੋਂ ਥੋੜੀ ਜਿਹੀ ਦੂਰ ਫਲਾਣੇ ਪਿੰਡ ਦੇ ਵਿੱਚ ਰਾਤ ਨੂੰ ਨਾ ਤਮਾਸ਼ਾ ਹੋਣਾ ਹੈ, ਔਰ ਰਾਤ ਦੇ ਇਸ ਤਮਾਸ਼ੇ ਦੇ ਵਿੱਚ ਬੜੇ ਇਲਾਕੇ ਚੋਂ, ਬੜੇ ਪਿੰਡ ਚੋਂ ਦੁਨੀਆ ਲੋਕ ਆ ਰਹੇ ਆ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਨਾਟਕ ਖੇਡਦੇ ਸਨ। ਹੁਣ ਰਾਤ ਦੇ ਜਿਹੜੇ ਪਹਿਰੇਦਾਰ ਆ ਉਹਨਾਂ ਸਾਰਿਆਂ ਸਲਾਹ ਕੀਤੀ ਵੀ ਕੀ ਕਰਨਾ ਚਾਹੀਦਾ ਹੈ, ਜਾਣਾ ਚਾਹੀਦਾ। ਰਾਤ ਹੈ, ਸਾਰੇ ਸਿੱਖ ਸੰਗਤ ਸਤਿਗੁਰੂ ਸਭ ਆਰਾਮ ਵਿੱਚ ਹੁੰਦੇ ਆ, ਮੇਰਾ ਖਿਆਲ ਹੈ ਚੁੱਪ ਚਪੀਤੇ ਚਲੇ ਜਾਣਾ ਚਾਹੀਦਾ ਹੈ। ਕੁਝ ਆਖਣ ਲੱਗੇ ਨਹੀਂ, ਇਹ ਤੇ ਗੁਰੂ ਦੀ ਅਮਾਨਤ ਦੇ ਵਿੱਚ ਖਿਆਨਤ ਹੋਏਗੀ, ਇੰਜ ਨਹੀਂ ਕਰਨਾ ਚਾਹੀਦਾ। ਦੋ ਚਿੱਤੀ ਚ ਸਨ, ਇੱਕ ਉਹ ਸਨ ਜਿਹੜੇ ਜਾਣ ਵਾਲੇ ਰਾਜ਼ੀ ਹੋਏ, ਇੱਕ ਉਹ ਸਨ ਜਿਹੜੇ ਕਹਿੰਦੇ ਨਹੀਂ ਜਾਣਾ ਚਾਹੀਦਾ। ਮੁੱਕਦੀ ਗੱਲ, ਜਦੋਂ ਉਹ ਦਿਨ ਆਇਆ ਜਿਸ ਦਿਨ ਤਮਾਸ਼ਾ ਸੀ, ਰਾਤ ਦੇ ਹਨੇਰੇ ਦੇ ਵਿੱਚ ਕੁਝ ਸੇਵਾਦਾਰ ਰੁਕ ਗਏ ਤੇ ਕੁਝ ਜਿਹੜੇ ਉਹ ਤਮਾਸ਼ਾ ਵੇਖਣ, ਨਾਟਕ ਵੇਖਣ ਚਲੇ ਗਏ। ਔਰ ਜਿਨ੍ਹਾਂ ਦੀ ਪਹਿਰੇ ਤੇ ਡਿਊਟੀ ਸੀ ਉਹ ਸਾਰੀ ਰਾਤ ਤੁਰਦੇ ਫਿਰਦੇ ਨਾਲੇ ਪਹਿਰਾ ਦਿੰਦੇ ਆ, ਨਾਲੇ ਆਪਸ ਵਿੱਚ ਗੱਲਾਂ ਕਰਦੇ ਆ ਵੀ ਕੋਈ ਨਹੀਂ ਉੱਠਿਆ, ਕਿਸੇ ਨੂੰ ਨਹੀਂ ਪਤਾ ਲੱਗਿਆ, ਆਪਾਂ ਐਵੇਂ ਰੁਕ ਗਏ, ਸਾਨੂੰ ਨਾ ਚਲੇ ਜਾਣਾ ਚਾਹੀਦਾ ਸੀ, ਰੁਕਣਾ ਨਹੀਂ ਸੀ ਚਾਹੀਦਾ। ਔਰ ਜਿਹੜੇ ਤਮਾਸ਼ਾ ਵੇਖਣ ਵਾਲੇ ਸਨ ਉਹ ਆਪਸ ਵਿੱਚ ਗੱਲਾਂ ਕਰਦਿਆਂ ਕਹਿੰਦੇ ਆ, ਜੇ ਗੁਰੂ ਸਾਹਿਬ ਨੂੰ ਪਤਾ ਲੱਗ ਗਿਆ ਨਾ, ਬਹੁਤ ਮਾਰ ਪਏਗੀ, ਬੜੀ ਝਿੜਕ ਪਏਗੀ, ਆਪਾਂ ਐਵੇਂ ਆ ਗਏ ਆ। ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੈ ਵੀ ਇਹਨਾਂ ਨਾਟਕਾਂ, ਇਹਨਾਂ ਚੇਟਕਾਂ ਦੇ ਵਿੱਚ ਕੁਝ ਨਹੀਂ ਰੱਖਿਆ। ਆਪਾਂ ਗੁਰੂ ਦਾ ਬਚਨ ਸੁਣਦੇ ਜ਼ਰੂਰ ਆ, ਮੰਨਦੇ ਵੀ ਆ, ਪਰ ਅੱਜ ਕਮਾਇਆ ਨਹੀਂ, ਅੱਜ ਬੜੀ ਵੱਡੀ ਭੁੱਲ ਹੋ ਗਈ। ਉਹ ਆਪਸ ਵਿੱਚ ਗੱਲਾਂ ਕਰਦੇ ਆ।
ਰਾਤ ਬੀਤ ਗਈ, ਨਾਟਕ ਵੇਖ ਕੇ, ਤਮਾਸ਼ਾ ਵੇਖ ਕੇ ਉਹ ਲੋਕ ਮੁੜ ਆਏ। ਆਰਾਮ ਕਰਨ ਤੋਂ ਬਾਅਦ ਦਿਨ ਦਾ ਚੜ੍ਹਾਅ, ਸਜੇ ਹੋਏ ਦੁਪਹਿਰ ਦੇ ਦੀਵਾਨ ਦੇ ਵਿੱਚ ਬਾਜਾਂ ਵਾਲੇ ਪ੍ਰੀਤਮ ਨੇ ਸਾਰੇ ਪਹਿਰੇਦਾਰਾਂ ਨੂੰ ਸੱਦਿਆ ਔਰ ਹਜ਼ੂਰ ਬਾਬਾ ਜੀ ਕਹਿੰਦੇ ਆ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਦੋ ਤਿੰਨ ਵਾਰੀ ਮਹਾਰਾਜ ਇਹਨਾਂ ਲਫ਼ਜ਼ਾਂ ਨੂੰ ਜਦੋਂ ਸੰਗਤ ਵਿੱਚ ਦੁਹਰਾਇਆ, ਹਰ ਬੰਦਾ ਇਸ ਗੱਲ ਨੂੰ ਸਮਝਣ ਵਾਲਾ ਨਹੀਂ ਸੀ। ਜਦੋਂ ਕੁਝ ਪ੍ਰੇਮ ਵਾਲਿਆਂ ਪੁੱਛਿਆ, ਮਹਾਰਾਜ ਐਸਾ ਕੀ ਮਾਮਲਾ ਹੈ, ਕੀ ਮਸਲਾ ਹੈ, ਤੁਸੀਂ ਅੱਜ ਇਹ ਬਚਨ ਬੁਝਾਰਤ ਦੇ ਰੂਪ ਵਿੱਚ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ? ਜਿਹੜੇ ਹਾਜ਼ਰ ਸਨ ਉਹ ਗੈਰ ਹਾਜ਼ਰ ਰਹੇ, ਜਿਹੜੇ ਗੈਰ ਹਾਜ਼ਰ ਸਨ ਉਹ ਹਾਜ਼ਰ ਹੋ ਗਏ। ਮਹਾਰਾਜ ਇਸ ਗੱਲ ਦੀ ਸਮਝ ਨਹੀਂ ਆ ਰਹੀ। ਹਜ਼ੂਰ ਪ੍ਰੀਤਮ ਕਹਿੰਦੇ ਆ, ਉੱਠੋ ਬਈ ਪਹਿਰੇਦਾਰੋ, ਜਿਹੜੇ ਰਾਤ ਸੇਵਾ ਵਿੱਚ ਹਾਜ਼ਰ ਸਨ ਉਹ ਉੱਠੋ। ਇੱਕਦਮ ਸਾਰਿਆਂ ਦੇ ਅੰਦਰ ਡਰ ਜਿਹੜਾ ਉਹ ਘਰ ਕਰ ਗਿਆ ਵੀ ਜਿਹੜੀ ਗੱਲ ਮਹਾਰਾਜ ਤੋਂ ਲੁਕੋ ਰਹੇ ਸਾਂ ਉਹ ਸਤਿਗੁਰੂ ਨੂੰ ਪਤਾ ਆ। ਜਿਹੜੇ ਹਾਜ਼ਰ ਸਨ ਉਹਨਾਂ ਪਲ ਲਾਇਆ, ਉੱਠ ਕੇ ਖੜੋ ਗਏ, ਮਹਾਰਾਜ ਅਸੀਂ ਨਹੀਂ ਜੀ ਗਏ, ਸਾਨੂੰ ਬੜਾ ਜ਼ੋਰ ਲਾਇਆ, ਬੜਾ ਸਮਝਾਇਆ ਇਹਨਾਂ, ਪਰ ਮਹਾਰਾਜ ਅਸੀਂ ਨਹੀਂ ਤੇਰੇ ਚਰਨਾਂ ਨੂੰ ਛੱਡ ਕੇ ਗਏ। ਅਸੀਂ ਸਾਰੀ ਰਾਤ ਜਾਗ ਕੇ ਪਹਿਰੇ ਤੇ ਡਿਊਟੀ ਦਿੱਤੀ, ਸੇਵਾ ਨਿਭਾਈ ਹੈ ਬਾਜਾਂ ਵਾਲਿਆ, ਅਸੀਂ ਨਹੀਂ ਗਏ। ਕਹਿਣ ਲੱਗੇ ਠੀਕ ਹੈ, ਗੈਰ ਹਾਜ਼ਰ ਕੌਣ ਸਨ? ਚਿਹਰੇ ਉੱਤੇ ਮਾਸੂਮੀਅਤ ਹੈ, ਡਰ ਹੈ, ਤੌਖਲਾ ਹੈ, ਚਿੰਤਾ ਹੈ। ਹੱਥ ਜੋੜੇ, ਗਲ ਵਿੱਚ ਪੱਲਾ ਪਾ ਕੇ ਉੱਠੇ, ਮਹਾਰਾਜ ਭੁੱਲ ਹੋ ਗਈ, ਗੁਨਾਹ ਹੋ ਗਿਆ, ਗਲਤੀ ਹੋ ਗਈ, ਖਿਮਾ ਮੰਗਦੇ ਆ। ਮਹਾਰਾਜ ਫਿਰ ਉਹਨਾਂ ਲਫ਼ਜ਼ਾਂ ਨੂੰ ਦੁਹਰਾਇਆ, ਹਾਜ਼ਰ ਗੈਰ ਹਾਜ਼ਰ ਔਰ ਗੈਰ ਹਾਜ਼ਰ ਹਾਜ਼ਰ। ਬੁਝਾਰਤ ਸਮਝ ਨਾ ਆਵੇ। ਮਹਾਰਾਜ ਕਹਿੰਦੇ ਜਿਹੜੇ ਆਪਣੇ ਆਪ ਨੂੰ ਹਾਜ਼ਰ ਕਹਿ ਰਹੇ ਆ ਨਾ, ਅਸਲ 'ਚ ਇਹ ਇੱਥੇ ਨਹੀਂ ਸੀ। ਉਹਨਾਂ ਆਖਿਆ ਕਿ ਨਹੀਂ ਮਹਾਰਾਜ, ਅਸੀਂ ਇੱਥੇ ਸਾਂ, ਹੱਥ ਵਿੱਚ ਬਰਛੇ, ਢਾਲਾਂ, ਨੇਜ਼ੇ, ਸਾਰੀ ਰਾਤ ਇੰਝ ਹੀ ਰਹੇ ਪਹਿਰੇ ਤੇ। ਮਹਾਰਾਜ ਕਹਿੰਦੇ ਆ ਪੁੱਤਰ ਸਿਰਫ ਤਨ ਕਰਕੇ ਇੱਥੇ ਸੋ, ਤਨ ਇੱਥੇ ਮੌਜੂਦ ਸੀ ਤੁਹਾਡਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਤੁਹਾਡੇ ਖਿਆਲ, ਤੁਹਾਡੇ ਮਨ ਦੇ ਫੁਰਨੇ, ਤੁਹਾਡੀਆਂ ਵਿਚਾਰਾਂ, ਤੁਹਾਡੀਆਂ ਵੇਵਸ, ਤਰੰਗਾਂ, ਤਨ ਕੱਲਾ ਇੱਥੇ ਔਰ ਵਿਚਾਰਾਂ ਤੁਹਾਡੀਆਂ ਉੱਥੇ ਸੀ ਵੀ ਹਾਏ ਤਮਾਸ਼ੇ 'ਚ ਪਤਾ ਨਹੀਂ ਕੀ ਹੋਏਗਾ। ਔਰ ਜਿਹੜੇ ਤਨ ਕਰਕੇ ਉੱਥੇ ਸਨ, ਉਹ ਮਨ ਕਰਕੇ ਇੱਥੇ ਹੀ ਰਹੇ ਵੀ ਜੇ ਗੁਰੂ ਸਾਹਿਬ ਨੂੰ ਪਤਾ ਲੱਗ ਗਿਆ, ਪਤਾ ਨਹੀਂ ਸਾਡੀ ਕੀ ਬਣੇਗੀ। ਪੁੱਤਰ, ਗੁਰੂ ਦੇ ਚਰਨਾਂ ਦੇ ਵਿੱਚ ਇਕੱਲੇ ਤਨ ਦਾ ਹੀ ਹੋਣਾ ਜ਼ਰੂਰੀ ਨਹੀਂ ਹੈ। ਰੱਬੀ ਬਾਣੀ ਕਹਿੰਦੀ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕੱਲੇ ਤਨ ਦੀ ਖੇਡ ਨਹੀਂ ਹੈ, ਜਿੰਨਾ ਚਿਰ ਮਨ ਨਹੀਂ ਨਾ ਜੁੜਿਆ, ਮਨ ਨੇ ਉਹ ਆਵਾਜ਼ ਨਾ ਸੁਣੀ, ਮਨ ਕਰਕੇ ਹਾਜ਼ਰੀ ਨਾ ਲੱਗੀ। ਬਾਜਾਂ ਵਾਲੇ ਸਤਿਗੁਰੂ ਕਹਿੰਦੇ, ਏਕ ਚਿੱਤ ਜਿਹੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜਿਹਨੇ ਇੱਕ ਛਿਨ, ਇੱਕ ਚਿੱਤ, ਇੱਕ ਪਲ ਲਈ ਵੀ ਰੂਹਾਨੀਅਤ ਕਰਕੇ ਦਾਤੇ ਨੂੰ ਸਿਮਰਿਆ ਨਾ, ਜੰਮਣ ਮਰਨ ਦੇ ਬੰਧਨਾਂ ਤੋਂ ਸਤਿਗੁਰੂ ਉਹਨੂੰ ਆਜ਼ਾਦ ਕਰ ਦਿੰਦੇ ਆ। ਔਰ ਖਿਮਾ ਕਰਿਓ, ਉਮਰਾਂ ਬੀਤ ਜਾਂਦੀਆਂ ਪਿਆਰਿਓ, ਮੇਰੇ ਮਨ ਪਰਦੇਸੀ ਪਿਆਰੇ ਵੇ ਤੂੰ ਆਓ ਘਰੇ। ਇਸ ਪਰਦੇਸੀ ਮਨ ਨੂੰ ਆਵਾਜ਼ਾਂ ਮਾਰਦਿਆਂ, ਇਹਨੂੰ ਭਟਕੇ ਹੋਏ ਨੂੰ ਵਾਰ-ਵਾਰ ਇੱਥੇ ਲਿਆਉਂਦਿਆਂ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿੱਦਾਂ ਦੀ ਸੰਗਤ ਹੈ ਉਦਾਂ ਦੀ ਰੰਗਤ ਮਾਣਦਾ ਹੈ ਮਨ, ਕਿਉਂਕਿ ਇੱਕ ਪਲ ਹੈ ਨਾ, ਨਿਮਖ ਮਾਹੇ ਚਾਰ ਕੁੰਟ ਫਿਰ ਆਵੇ। ਇੱਕ ਸਕਿੰਟ ਤੋਂ ਵੀ ਛੋਟਾ ਆ ਨਿਮਖ, ਉਹ ਚੌਂ ਕੁੰਟਾਂ ਚ ਘੁੰਮ ਆਉਂਦਾ। ਕਵਨ ਕਵਨ ਨਹੀਂ ਪਤਰਿਆ ਤੁਮਰੀ ਪਰਤੀਤ, ਮਹਾ ਮੋਹਨੀ ਮੋਹਿਆ ਨਰਕ ਕੀ ਰੀਤ। ਮਨ ਖੁਟਹਰ ਤੇਰਾ ਨਹੀਂ ਬੇਸਾਸ, ਤੂੰ ਮਹਾ ਉਦਮਾਦਾ। ਕਰ ਕਾ ਪੈਕਰ ਤਉ ਛੁਟੈ ਜੋ ਊਪਰ ਲਾਦਾ। ਜਪ ਤਪ ਸੰਜਮ ਤੁਮ ਖੰਡੇ ਜਮ ਕੇ ਦੁਖ ਡਾਂਡ, ਸਿਮਰੇ ਨਾਹੀ ਜੋਨ ਦੋਖ ਨਿਰਲੱਜੇ ਭਾਂਡ। ਮਹਾਰਾਜ ਇਹਨੂੰ ਭੰਡ ਵੀ ਕਿਹਾ। ਪਾਤਸ਼ਾਹ ਕਹਿੰਦੇ ਆ, ਪੁੱਤਰੋ, ਤਨ ਕਰਕੇ ਹਾਜ਼ਰ ਜਿਹੜੇ ਉਹ ਸੱਚੀ ਗੈਰ ਹਾਜ਼ਰ ਰਹੇ, ਜਿਹੜੇ ਤਨ ਕਰਕੇ ਗੈਰ ਹਾਜ਼ਰ ਸਨ ਉਹ ਹਾਜ਼ਰ ਰਹੇ। ਸਭ ਤੋਂ ਵਡੇਰੀ ਬਾਤ ਸੁਨੇਹਾ ਮਹਾਰਾਜ ਇਹ ਦਿੱਤਾ ਕਿ ਗੁਰੂ ਬਾਬੇ ਨੂੰ ਮਾਣਿਆ ਜਾਏ ਕੱਲਾ ਤਨ ਕਰਕੇ ਹੀ ਨਹੀਂ, ਗੁਰੂ ਦੀ ਸੇਵਾ, ਗੁਰੂ ਦਾ ਸਿਮਰਨ, ਗੁਰੂ ਦੀ ਬਾਣੀ, ਗੁਰੂ ਦੀ ਯਾਦ, ਗੁਰੂ ਦੀ ਸੰਗਤ ਹਮੇਸ਼ਾ ਮਨ ਕਰਕੇ ਹੀ ਮਾਣੀ ਗਈ। ਗੁਰੂ ਬਾਬੇ ਦੇ ਚਰਨਾਂ ਦੇ ਵਿੱਚ ਪ੍ਰਵਾਨ ਔਰ ਲਾਹੇਵੰਦ ਹੁੰਦੀ ਹੈ। ਇੱਥੋਂ ਇਤਿਹਾਸ ਦੀ ਲੜੀ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਫਿਰ ਆਰੰਭ ਕਰਾਂਗੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।